ਕਿਸ ਤਰ੍ਹਾਂ ਦੇ ਨਾਲ ਇਸ ਰਸਤੇ 'ਤੇ ਚੱਲ ਕੇ ਹਰੀ ਪਰਮੇਸ਼ਰ ਨੂੰ ਮਿਲਿਆ ਜਾ ਸਕਦਾ ਹੈ। ਜੇ ਮਾਰਗ ਠੀਕ ਹੋਏ ਤੇ ਮੰਜ਼ਿਲ 'ਤੇ ਬੰਦਾ ਪਹੁੰਚ ਜਾਂਦਾ, ਜੇ ਮਾਰਗ ਹੀ ਠੀਕ ਨਾ ਹੋਵੇ, ਰਸਤਾ ਹੀ ਗਲਤ ਹੋਵੇ ਤੇ ਉਹ ਪਹੁੰਚ ਨਹੀਂ ਸਕਦਾ। ਇਸ ਕਰਕੇ ਮਹਾਰਾਜ ਫਰਮਾਉਂਦੇ, ਸੰਤਨ ਮੋਕੋ ਹਰ ਮਾਰਗ ਪਾਇਆ। ਸੰਤਾਂ ਨੇ ਸਾਨੂੰ ਹਰੀ ਦੇ ਮਾਰਗ 'ਤੇ ਪਾਇਆ, ਜਿਸ ਕਰਕੇ ਅਸੀਂ ਉਸ ਮਾਰਗ 'ਤੇ ਚੱਲ ਕੇ ਪਰਮੇਸ਼ਰ ਕੋਲ ਪਹੁੰਚ ਗਏ। ਸੰਤ ਏਕਨਾਥ ਨੇ ਬਚਪਨ ਤੋਂ ਹੀ ਪਰਮੇਸ਼ਰ ਦੇ ਪਿਆਰ 'ਚ ਐਸੇ ਲੱਗ ਵੀ ਸੰਤਾਂ ਮਹਾਤਮਾ ਦੇ ਦਰਸ਼ਨ ਕਰਨੇ ਨਾਲ ਬੜਾ ਅੱਛਾ ਲੱਗਦਾ ਸੀ। ਉਹ ਸੰਤਾਂ ਦਾ ਗਿਆਨ ਉਪਦੇਸ਼ ਸੁਣ ਸੁਣ ਕੇ ਇਹਨਾਂ ਬੜਾ ਆਨੰਦ ਆਉਂਦਾ ਸੀ। ਉਹ ਸੰਤਾਂ ਕੋਲ ਬੈਠ ਕੇ ਫਿਰ ਐਸੀ ਲਿਵ ਲੱਗੀ, ਉਹਨਾਂ ਦੇ ਗਿਆਨ ਉਪਦੇਸ਼ ਧਾਰਨ ਕਰਨ ਲੱਗੇ। ਸੰਤਾਂ ਨੇ ਦੱਸ ਦਿੱਤਾ ਵੀ ਹਰ ਜੀਵ 'ਚ ਪਰਮੇਸ਼ਰ ਹੈ, ਜਰੇ ਜਰੇ 'ਚ ਪਰਮੇਸ਼ਰ ਦਾ ਵਾਸ ਹੈ। ਇਸ ਕਰਕੇ ਜੀਆਂ ਤੇ ਦਇਆ ਰੱਖਣੀ, ਜੀ ਦਇਆ ਪਰਵਾਨ, ਅਠਸਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਜੀਵ ਤੇ ਦਇਆ ਕਰਨੇ ਦੇ ਨਾਲ ਅਠਾਹਠ ਤੀਰਥਾਂ ਦੇ ਯਾਤਰਾ ਦਾ ਇਸ਼ਨਾਨ ਦਾ ਫਲ ਪ੍ਰਾਪਤ ਹੋ ਜਾਂਦਾ। ਮਨ 'ਚ ਇਹਨਾਂ ਦੇ ਘਰ ਗੱਲ ਕਰ ਗਈ, ਹਰ ਜੀਅ ਤੇ ਦਇਆ ਕਰਨੀ। ਬੜੇ ਹੋਏ ਇੱਕ ਵਾਰੀ ਇਹਨਾਂ ਦੇ ਪੜੋਸੀ ਦੋਸਤ ਮਿੱਤਰ ਸਾਰੇ ਯਾਤਰਾ ਤੇ ਜਾਣ ਲਈ ਤਿਆਰ ਹੋ ਗਏ। ਚਲਦੇ ਵੀ ਪ੍ਰਯਾਗਰਾਜ ਤੀਰਥ ਯਾਤਰਾ, ਤ੍ਰਿਵੇਣੀ ਦੇ ਇਸ਼ਨਾਨ ਕਰਕੇ ਉੱਥੋਂ ਕਲਸ਼ ਭਰ ਕੇ ਰਾਮੇਸ਼ਵਰਮ ਜਾਓਗਾ, ਕਿਉਂਕਿ ਕਾਵੜ ਯਾਤਰਾ ਦੀ ਭਗਵਾਨ ਸ਼ੰਕਰ ਦਾ ਜਿੱਥੇ ਕਿ ਖਾਸ ਦਿਨ ਮਨਾਇਆ ਜਾਂਦਾ। ਸਾਰੇ ਕਾਵੜ ਜਾਂਦੇ ਨੇ, ਫਿਰ ਉੱਥੇ ਸ਼ਿਵਲਿੰਗ ਦੇ ਉੱਪਰ ਜਲ ਚੜ੍ਹਾਉਂਦੇ ਨੇ। ਕਹਿੰਦੇ ਵੀ ਇਸ ਤਰ੍ਹਾਂ ਦੇ ਨਾਲ ਅਸੀਂ ਪ੍ਰਯਾਗਰਾਜ ਤੋਂ ਤ੍ਰਿਵੇਣੀ ਦਾ ਜਲ ਲੈ ਕੇ ਰਾਮੇਸ਼ਵਰਮ ਜਾਣਾ, ਉੱਥੇ ਜਾ ਕੇ ਭਗਵਾਨ ਸ਼ੰਕਰ ਨੂੰ ਇਹ ਜਲ ਚੜ੍ਹਾਉਣਾ। ਸਾਰੇ ਬੜੇ ਖੁਸ਼ ਨੇ, ਚਲੋ ਲੰਬੀ ਯਾਤਰਾ ਹੈ। ਬੜੇ ਪ੍ਰੇਮ ਨਾਲ ਯਾਤਰਾ ਦੇ ਦੌਰਾਨ ਸਤਸੰਗ ਕਰਦੇ ਹੋਏ ਪ੍ਰਯਾਗਰਾਜ ਪਹੁੰਚੇ। ਜਾ ਕੇ ਉੱਥੇ ਕੁਝ ਦਿਨ ਰਹੇ, ਦਰਸ਼ਨ ਮੇਲਾ ਕੀਤਾ ਔਰ ਕਲਸ਼ ਭਰ ਕੇ ਫਿਰ ਅਗਲੀ ਯਾਤਰਾ ਤੇ ਚੱਲ ਪਏ। ਕਾਫੀ ਲੰਬਾ ਰਸਤਾ ਹੈ। ਰਸਤੇ ਇੱਕ ਜਗ੍ਹਾ ਆ ਗਏ ਜਿੱਥੇ ਮਾਰੁਸਥਲ ਹੈ, ਬਿਲਕੁਲ ਪਾਣੀ ਨਹੀਂ ਮਿਲਦਾ, ਬਿਲਕੁਲ ਨਾ ਕੋਈ ਨਦੀ ਹੈ, ਨਾ ਤਲਾਬ ਹੈ, ਨਾ ਕੋਈ ਕੂਆ ਹੈ। ਜਾਂਦੇ ਜਾਂਦੇ ਅਚਾਨਕ ਦੇਖਿਆ ਇੱਕ ਗਧਾ ਪਿਆਸ ਨਾਲ ਵਿਆਕੁਲ ਤੜਫਦਾ ਪਿਆ। ਸੰਤ ਸੰਸਾਰੇ ਬੜੀ ਦਇਆ ਆਈ ਮਨ ਵਿੱਚ, ਲੇਕਿਨ ਕਹਿੰਦੇ ਕੁਛ ਕਰ ਨਹੀਂ ਸਕਦੇ, ਕਿਉਂ ਜਲ ਤਾਂ ਕੋਲ ਹੈ, ਲੇਕਿਨ ਇਹ ਜਾਂਦੇ ਕਹਿੰਦੇ ਰਾਮੇਸ਼ਵਰਮ ਲੈ ਜਾਣਾ ਅਸੀਂ ਇਹ ਜਲ, ਇੱਥੇ ਗਧੇ ਨੂੰ ਨਹੀਂ ਪਿਲਾ ਸਕਦੇ।
ਮਜਬੂਰ ਹੋ ਕੇ ਚੱਲ ਪਏ ਨੇ। ਲੇਕਿਨ ਏਕਨਾਥ ਨੇ ਦੇਖਿਆ ਵੀ ਗਧਾ ਤੜਫਦਾ ਵੀ ਪਿਆਸ ਦੇ ਨਾਲ, ਤੇ ਉਹ ਪਾਣੀ ਉਹਨੂੰ ਪਿਲਾਉਣ ਲੱਗਾ। ਸਾਰੇ ਨੇ ਮਨਾ ਕੀਤਾ, ਕੀ ਕਰ ਰਿਹਾ ਸੀ, ਇੰਨੀ ਦੂਰੋਂ ਪੈਦਲ ਲੈ ਕੇ ਆਇਆ, ਇੰਨੀ ਲੰਬੀ ਯਾਤਰਾ ਅੱਗੇ ਕਰ ਗਿਆ, ਹੁਣ ਤਾਂ ਅੱਗੇ ਵੀ ਸਫ਼ਰ ਹੈ, ਤੇ ਭਗਵਾਨ ਸ਼ੰਕਰ ਦੇ ਉੱਥੇ ਜਾ ਕੇ ਅਸੀਂ ਜਲ ਅਭਿਸ਼ੇਕ ਕਰਨਾ ਹੈ, ਤੇ ਉਹ ਇੱਥੇ ਹੀ ਇਹਨਾਂ ਨੂੰ ਗਧੇ ਨੂੰ ਪਿਲਾਉਣ ਦੀ ਤਿਆਰੀ ਕਰਦਾ। ਕਹਿੰਦਾ ਵੀ ਮੈਨੂੰ ਤਾਂ ਇਸੇ ਰੱਬ ਦਿਸਦਾ। ਔਰ ਉਹਨੇ ਗਧੇ ਨੂੰ ਪਾਣੀ ਪਿਲਾ ਦਿੱਤਾ। ਗਧੇ ਜਾਨ ਪੈ ਗਈ, ਇੱਕਦਮ ਠੀਕ ਹੋ ਗਿਆ, ਖੜਾ ਹੋ ਗਿਆ। ਗਧਾ ਇੰਝ ਲੱਗਦਾ ਜਿੱਦਾਂ ਸ਼ੁਕਰਾਨਾ ਕਰਦਾ ਪਿਆ ਵੀ ਮੇਰੀ ਜਾਨ ਬਚਾ ਦਿੱਤੀ। ਸਭ ਦੇ ਕਲਸ਼ ਤਾਂ ਭਰੇ ਨੇ, ਉਹਨੇ ਖਾਲੀ ਕਲਸ਼ ਲੈ ਕੇ ਜਾ ਰਹੇ ਨੇ। ਰਾਮੇਸ਼ਵਰਮ ਪਹੁੰਚੇ। ਹੁਣ ਸਾਨੂੰ ਕਹਿੰਦੇ ਵੀ ਦੇਖ ਤੂੰ ਗਧੇ ਨੂੰ ਪਾਣੀ ਪਿਲਾਇਆ, ਇੱਥੇ ਉਹਨੂੰ ਚਲਾਉਣਾ ਸੀ। ਸਾਰੇ ਉਹਨੂੰ ਲਾਹਨਤਾਂ ਹੀ ਪਾਉਂਦੇ ਨੇ, ਕੀ ਕੀਤਾ ਤੈਂ। ਇਹ ਜੀਵ ਹੈ, ਸੰਸਾਰ ਹੈ, ਸਭ ਨਾਲ ਸੁੱਖ ਦੁੱਖ ਲੱਗਿਆ, ਉਹਦੇ ਕਰਮਾਂ 'ਚ ਨਹੀਂ ਆਉਣਾ, ਤੜਫਣਾ ਹੋਣਾ, ਮਰਨਾ ਹੋਣਾ, ਤੇ ਫਿਰ ਅਸੀਂ ਕੀ ਕਰੀਏ। ਲੇਕਿਨ ਕਹਿੰਦਾ ਮੇਰੇ ਹੱਥ 'ਚ ਜਲ ਹੈ, ਸਾਹਮਣੇ ਜੀਵ ਤੜਫਦਾ ਪਿਆ, ਤੇ ਮੈਂ ਕਿਉਂ ਨਾ ਉਸਨੂੰ ਪਾਣੀ ਪਿਲਾਵਾਂ। ਕਹਿੰਦੇ ਤੇਰੀ ਮਰਜ਼ੀ ਵੀ। ਹੁਣ ਅੰਦਰ ਸਭ ਨੇ ਜਲ ਚੜਾਇਆ, ਏਕਨਾਥ ਚੁੱਪ ਕਰਕੇ ਬਾਹਰ ਖੜੇ ਨੇ, ਦਰਵਾਜ਼ੇ ਤੇ ਖੜੇ ਹੱਥ ਜੋੜ ਕੇ, ਹੇ ਮਹਾਰਾਜ ਮੇਰੀ ਹਾਜ਼ਰੀ ਪ੍ਰਵਾਨ ਕਰ ਲੈਣਾ। ਉਹਦਾ ਆਵਾਜ਼ ਆਈ ਇੱਕਦਮ, ਭਗਤ ਏਕਨਾਥ ਦਾ ਜਲ ਸਾਨੂੰ ਸਵੀਕਾਰ ਹੋ ਗਿਆ। ਸਾਰੇ ਹੈਰਾਨ, ਕਿੱਥੋਂ ਆਵਾਜ਼ ਆਈ? ਇਹ ਅੰਦਰੋਂ ਆਵਾਜ਼ ਆਈ ਹੈ ਭਗਵਾਨ ਸ਼ੰਕਰ ਦੀ, ਕੇਵਲ ਏਕਨਾਥ ਦਾ ਜਲ ਸਾਨੂੰ ਪਹੁੰਚਿਆ। ਸਭ ਬੜੇ ਹੈਰਾਨ ਹੋਏ, ਏਕਨਾਥ ਪ੍ਰਸੰਨ ਹੋ ਗਏ, ਪ੍ਰਭੂ ਨੇ ਸਾਡੀ ਸੇਵਾ ਮਨਜ਼ੂਰ ਕਰ ਲਈ। ਉਹ ਕਿਸੇ ਦੀ ਸੇਵਾ ਮਨਜ਼ੂਰ ਹੀ ਨਹੀਂ ਹੋਈ। ਜੀਵ ਨੂੰ ਤੜਫਦੇ ਦੇਖ ਕੇ ਛੱਡ ਆਏ ਨੇ ਤੇ ਜਲ ਉੱਥੇ ਲਿਆ ਕੇ ਚੜਾ ਰਹੇ ਨੇ। ਇਹਨਾਂ ਦੇ ਭਗਤੀ ਭਾਵ ਦੇਖ ਕੇ ਸਾਰੇ ਹੀ ਬੜੇ ਹੈਰਾਨ ਹੋਏ। ਅਸੀਂ ਇਹ ਗੱਲਾਂ ਤਾਂ ਜਾਣਦੇ ਨਹੀਂ ਵੀ ਇੰਨੇ ਉੱਚ ਕੋਟੀ ਦਾ ਇਹ ਭਗਤ ਹੈ ਵੀ ਗਧੇ ਨੂੰ ਪਾਣੀ ਪਿਲਾਇਆ ਤੇ ਉਹ ਪਾਣੀ ਤੇ ਭਗਵਾਨ ਸ਼ੰਕਰ ਦੇ ਸ਼ਿਵਲਿੰਗ ਤੇ ਆ ਪਹੁੰਚਿਆ। ਇਸ ਤਰ੍ਹਾਂ ਦਾ ਇਹਨਾਂ ਦਾ ਜੀਵਨ ਰਿਹਾ, ਹਰ ਵੇਲੇ ਆਨੰਦ ਅਵਸਥਾ। ਇਹਨਾਂ ਦੇ ਘਰ ਵਾਲੀ ਗਿਰਜਾ ਬਾਈ ਵੀ ਬੜੀ ਹੁਕਮ ਮੰਨਣ ਵਾਲੀ ਸੀ, ਬੜੀ ਸੰਤੋਸ਼ ਧਾਰਨ ਕਰਨ ਵਾਲੀ। ਜੋ ਪਤੀ ਦੀ ਆਗਿਆ ਹੋ ਜਾਏ ਹਾਂਜੀ ਕਰਦੀ, ਕਦੀ ਉਹਨੇ ਮਨਾ ਨਹੀਂ ਕੀਤਾ। ਇੱਕ ਵਾਰ ਸ਼ਰਾਧ ਕਰਨ ਲੱਗੇ, ਸ਼ਰਾਧ ਵਾਸਤੇ ਬੜੇ ਸੁੰਦਰ ਸਵਾਦਿਸ਼ਟ ਭੋਜਨ ਬਣਾਏ ਬਜ਼ੁਰਗਾਂ ਦੇ ਨਿਮਿਤ। ਬਜ਼ੁਰਗਾਂ ਵਾਸਤੇ ਵੀ ਭੋਜਨ ਬਣਾਏ ਜਾਂਦੇ, ਬਜ਼ੁਰਗਾਂ ਨੂੰ ਜਿਹੜੀ ਚੀਜ਼ਾਂ ਪਸੰਦ ਨੇ ਉਹ ਬਣਾਈ ਜਾਂਦੇ ਨੇ, ਬੜੀ ਸਵਾਦ ਬਣਾਈ ਜਾਂਦੇ ਨੇ ਵੀ ਪਿਤਰਾਂ ਦੇ ਨਿਮਿਤ ਅਸੀਂ ਇਹ ਸ਼ਰਾਧ ਕਰ ਰਹੇ ਹਾਂ।
ਪੁਰੋਹਿਤ ਬੁਲਾਏ ਗਏ, ਪੰਡਿਤ ਬੁਲਾਏ ਗਏ। ਹੁਣ ਭੋਜਨ ਤਿਆਰ ਹੁੰਦਾ ਪਿਆ, ਬੜੇ ਸਵਾਦਿਸ਼ਟ ਭੋਜਨ ਤਿਆਰ ਹੋ ਰਹੇ ਨੇ। ਬਾਹਰ ਭਿਖਾਰੀ ਆ ਗਏ। ਏਕਨਾਥ ਜੀ ਪਿਛਲੇ ਪਾਸੇ ਕੋਈ ਲੱਕੜਾਂ ਲਿਆ ਰਹੇ ਸਨ। ਉਦੋਂ ਨੇ ਭਿਖਾਰੀਆਂ ਤੋਂ ਸੁਣਿਆ, ਇਹ ਭਿਖਾਰੀ ਕਹਿੰਦਾ ਮੈਨੂੰ ਬਹੁਤ ਭੁੱਖ ਲੱਗੀ ਹੈ, ਦੇਖੋ ਇਤਨੀ ਸੁਗੰਧ ਆ ਰਹੀ, ਇੰਨੇ ਪਿਆਰੇ ਭੋਜਨ ਬਣੇ ਨੇ। ਦੂਜਾ ਕਹਿੰਦਾ ਸਾਡੀ ਕਿਸਮਤ ਥੋੜ੍ਹੀ ਨੇ, ਇੱਥੋਂ ਆਉਣਗੇ ਹੁਣੇ ਪੰਡਿਤ ਲੋਕ ਆਉਣਗੇ, ਭੋਜਨ ਕਰਨਗੇ, ਜੋ ਜੂਠਾ ਮੂਠਾ ਬਚ ਜਾਏਗਾ ਉਹ ਸਾਨੂੰ ਮਿਲ ਜਾਏਗਾ, ਜੋ ਸਾਡੀ ਕਿਸਮਤ 'ਚ ਇਹੀ ਕੁਛ ਹੀ ਮਿਲਣਾ। ਚੱਲੇ ਤਾਂ ਉਹ ਆਉਣਗੇ, ਉਹ ਭੋਜਨ ਕਰਨਗੇ, ਫਿਰ ਕੋਈ ਬਚੇਗਾ ਉਹ ਸਾਨੂੰ ਮਿਲੇਗਾ, ਤੂੰ ਹਾਲੇ ਆਰਾਮ ਨਾਲ ਬੈਠਾ ਰਹਿ। ਐਸਾ ਸੁਣਿਆ ਏਕਨਾਥ ਜੀ ਨੇ, ਭਿਖਾਰੀ ਆ ਗਏ ਨੇ ਵੀ ਇੱਥੇ ਇੱਥੇ ਪਿਤਰਾਂ ਦੇ ਨਿਮਿਤ ਜਿਹੜਾ ਭੰਡਾਰਾ ਹੋਣਾ ਹੈ ਤੇ ਸਾਨੂੰ ਵੀ ਕੋਈ ਮਿਲੇਗਾ ਭੋਜਨ। ਉਹ ਸੁਣ ਕੇ ਆਪਣੇ ਘਰਵਾਲੀ ਕੋਲ ਚਲੇ ਗਏ, ਗਿਰਜਾ ਬਾਈ ਕੋਲ। ਉਹਨੂੰ ਕਹਿਣ ਲੱਗੇ ਜੀ ਮੇਰਾ ਇੱਛਾ ਹੈ, ਏਕਨਾਥ ਕਹਿੰਦੇ ਨੇ ਕਿ ਇਹਨਾਂ ਭਿਖਾਰੀਆਂ ਨੂੰ ਭੋਜਨ ਕਰਾ ਦਈਏ, ਬੜੇ ਭੁੱਖੇ ਨੇ, ਤੇ ਅਗਰ ਅਸੀਂ ਬੁਲਾਇਆ ਪੁਰੋਹਿਤਾਂ ਨੂੰ, ਬ੍ਰਾਹਮਣਾਂ ਨੂੰ ਭੋਜਨ ਵਾਸਤੇ, ਕਿਆ ਤੁਸੀਂ ਦੂਸਰੀ ਵਾਰੀ ਫਿਰ ਬਣਾ ਸਕੋਗੇ? ਉਹ ਕਹਿੰਦੀ ਪਤੀ ਦੇਵ ਜੈਸਾ ਹੁਕਮ ਕਰੋ ਮੈਂ ਬਣਾ ਲਾਂਗੇ। ਕਿ ਠੀਕ ਹੈ, ਫਿਰ ਅਸੀਂ ਅੱਜ ਇਹਨਾਂ ਨੂੰ ਪਹਿਲੇ ਇਹਨਾਂ ਨੂੰ ਭੋਜਨ ਕਰਾਉਂਦੇ ਹਾਂ। ਭਿਖਾਰੀਆਂ ਨੂੰ ਬੁਲਾ ਲਿਆ। ਉਹਨੇ ਤਾਂ ਕਦੀ ਖਾਬ 'ਚ ਵੀ ਨਹੀਂ ਸੋਚਿਆ ਵੀ ਸਾਨੂੰ ਇੱਦਾਂ ਬੁਲਾ ਕੇ ਭੋਜਨ ਕਰਾਇਆ ਜਾਏਗਾ। ਉਸ ਭਿਖਾਰੀ ਸਮਝਦੇ ਵੀ ਜੂਠਾ ਮੂਠਾ ਬਚ ਜਾਂਦਾ ਉਹ ਸਾਨੂੰ ਦੇ ਦਿੰਦੇ ਨੇ। ਪਰ ਬੜੇ ਪ੍ਰੇਮ ਨਾਲ ਸਭ ਭਿਖਾਰੀਆਂ ਨੂੰ ਬਿਠਾ ਦਿੱਤਾ, ਉਹ ਸਾਰੇ ਭੋਜਨ ਉਹਨਾਂ ਨੂੰ ਪਰੋਸ ਦਿੱਤਾ। ਸਾਰੇ ਭਿਖਾਰੀ ਬੜੇ ਪ੍ਰਸੰਨ ਹੋ ਗਏ, ਸਮਝੇ ਜ਼ਿੰਦਗੀ 'ਚ ਸਾਨੂੰ ਐਸਾ ਸਮਾਜ ਪਹਿਲੀ ਵਾਰ ਮਿਲਿਆ ਕਿ ਕਿਸੇ ਨੇ ਬੁਲਾ ਕੇ ਬਿਠਾ ਕੇ ਪ੍ਰੇਮ ਨਾਲ ਗਰਮਾ ਗਰਮ ਸਵਾਦਿਸ਼ਟ ਭੋਜਨ ਕਰਾਏ ਨੇ। ਇਹ ਤਾਂ ਬਾਹਰ ਦੇ ਦਿੰਦੇ ਨੇ, ਲਓ ਵੀ ਖਾਓ, ਬੈਠੋ ਜਿੱਥੇ ਮਰਜ਼ੀ ਖਾਓ, ਘਰ ਲੈ ਜਾਓ ਭਾਵੇਂ ਉੱਥੇ ਬੈਠੋ। ਇੰਨੇ ਪ੍ਰੇਮ ਨਾਲ ਪੰਗਤਾਂ 'ਚ ਬਿਠਾ ਕੇ ਭੋਜਨ ਕਰਾਇਆ। ਉਹ ਮੁਹੱਲੇ 'ਚ ਗੱਲ ਫੈਲ ਗਈ। ਘਰ ਵਾਲੀ ਹੁਣ ਇਸ਼ਨਾਨ ਕਰਕੇ ਆਈ, ਦੁਬਾਰਾ ਭੋਜਨ ਬਣਾਉਣਾ ਸ਼ੁਰੂ ਕੀਤਾ ਹੋਇਆ, ਕਿਉਂਕਿ ਚਰਚਾ ਇੱਕਦਮ ਸਾਰੇ ਸ਼ਹਿਰ 'ਚ ਹੋ ਗਈ। ਏਕਨਾਥ ਨੇ ਭਿਖਾਰੀਆਂ ਨੂੰ ਭੋਜਨ ਕਰਾਇਆ ਤੇ ਹੁਣ ਦੁਬਾਰਾ ਬਣਾਉਣਾ ਸ਼ੁਰੂ ਕੀਤਾ। ਉਹ ਪੁਰੋਹਿਤਾਂ ਪੰਡਤਾਂ ਨੂੰ ਪਤਾ ਲੱਗ ਗਈ ਗੱਲ, ਸਾਰੇ ਆ ਗਏ ਉੱਥੇ ਇਕੱਠੇ ਹੋ ਗਏ, ਮੀਟਿੰਗ ਹੋਈ, ਸਾਰੇ ਸਭ ਨੂੰ ਬੁਲਾਇਆ ਗਿਆ। ਸਭ ਕਹਿਣੇ ਬਿਲਕੁਲ ਗਲਤ ਕੀਤਾ ਇਸ ਨੇ, ਜਿੱਥੇ ਪਹਿਲੇ ਬ੍ਰਾਹਮਣਾਂ ਨੇ ਭੋਜਨ ਕਰਨਾ ਹੈ ਉਸ ਤੋਂ ਬਾਅਦ ਭਿਖਾਰੀਆਂ ਨੂੰ ਦਿੱਤਾ ਜਾਂਦਾ। ਇਹ ਕੀ ਤਰੀਕਾ ਹੈ, ਪਹਿਲੇ ਭਿਖਾਰੀਆਂ ਨੂੰ ਭੋਜਨ ਕਰਾਤਾ, ਸਾਡਾ ਬੜਾ ਅਪਮਾਨ ਹੋਇਆ ਇਸ ਵਿੱਚ। ਇਸ ਕਰਕੇ ਸਾਰੇ ਕਹਿਣਗੇ ਬਾਈਕਾਟ ਕਰੋ ਇਹਦਾ, ਕੋਈ ਵੀ ਬ੍ਰਾਹਮਣ ਪੁਰੋਹਿਤ ਉਹਦੇ ਘਰ ਨਹੀਂ ਜਾਏਗਾ ਭੋਜਨ ਕਰਨ ਵਾਸਤੇ, ਨਾ ਕੋਈ ਸ਼ਰਾਧ ਦਾ ਮੰਤਰ ਪੜ੍ਹੇਗਾ, ਨਾ ਭੋਜਨ ਕਰੇਗਾ।
ਸਖਤੀ ਦੇ ਤੌਰ 'ਤੇ ਉਹਨਾਂ ਨੇ ਉੱਥੇ ਪਹਿਰੇਦਾਰ ਬਿਠਾ ਤੇ ਕੋਈ ਵੀ ਪੰਡਿਤ ਦੇ ਉਹਦੇ ਘਰ ਜਾਏ ਤੇ ਉਹਦੀ ਕੁਟਾਈ ਕਰ ਦੇ। ਬ੍ਰਾਹਮਣ ਕੁਛ ਬ੍ਰਾਹਮਣ ਉਹਦੇ ਉਹਦੀ ਡਿਊਟੀ 'ਤੇ ਬਿਠਾ ਤੇ ਘਰ ਦੇ ਬਾਹਰ, ਇੱਕ ਭੋਜਨ ਤਾਂ ਬਣ ਗਿਆ, ਉਹ ਬਣਾਉਂਦੀ ਪਈ ਸੀ, ਤੇ ਇਸ ਕਰਕੇ ਕੋਈ ਵੀ ਬ੍ਰਾਹਮਣ ਨਹੀਂ ਜਾਏਗਾ। ਪੰਜ ਚਾਰ ਬੰਦੇ ਬਾਹਰ ਡੰਡੇ ਲੈ ਕੇ ਖੜ੍ਹੇ ਕਰ ਦਿੱਤੇ, ਕੋਈ ਆਏ ਤੇ ਪਟਾਈ ਕਰ ਦੇ। ਜਦ ਪਾਸ ਕਰ ਦਿੱਤਾ ਵੀ ਕੋਈ ਬ੍ਰਾਹਮਣ ਨਹੀਂ ਜਾਏਗਾ ਤੇ ਕੋਈ ਨਹੀਂ ਜਾਏਗਾ। ਹੁਣ ਉਹਦੇ ਦੇਖਿਆ ਉਹਨਾਂ ਨੇ, ਏਕਨਾਥ ਜੀ ਨੇ, ਪਤਾ ਲੱਗਾ ਕਿ ਉੱਥੇ ਮੀਟਿੰਗ ਕੀਤੀ ਗਈ ਹੈ ਔਰ ਇਹ ਪਾਸ ਹੋਇਆ ਮਤਾ, ਕੋਈ ਵੀ ਬ੍ਰਾਹਮਣ ਏਕਨਾਥ ਦੇ ਘਰ ਭੋਜਨ ਕਰਨ ਨਹੀਂ ਜਾਏਗਾ। ਇਹਨੇ ਸਾਡਾ ਅਪਮਾਨ ਕੀਤਾ, ਬੇਇੱਜ਼ਤੀ ਸਾਡੀ ਕੀਤੀ ਹੈ। ਇਹ ਬ੍ਰਾਹਮਣਾਂ ਤੋਂ ਪਹਿਲੇ ਭਿਖਾਰੀਆਂ ਨੂੰ ਭੋਜਨ ਕਰਾ ਦਿੱਤਾ। ਏਕਨਾਥ ਜੀ ਆਪਣੇ ਭਜਨ 'ਚ ਬੈਠ ਗਏ ਤੇ ਜਿਵੇਂ ਪ੍ਰਭੂ ਕਰੇ, ਸਾਡੇ ਵਾਸਤੇ ਕੋਈ ਗੱਲ ਨਹੀਂ, ਨਾ ਅਸੀਂ ਕੋਈ ਬੁਰਾਈ ਕੀਤਾ ਕਿਸੇ ਦਾ। ਭੁੱਖੇ ਸਨ ਭਿਖਾਰੀ, ਲਾਚਾਰ ਸਨ, ਕਹਿੰਦੇ ਬੜੀ ਭੁੱਖ ਲੱਗੀ ਹੈ। ਇਹ ਕਿਹਾ ਵੀ ਸਾਰੇ ਤੇ ਪ੍ਰਭੂ ਹੈ। ਇਹੀ ਸਾਨੂੰ ਸੰਤਾਂ ਮਹਾਤਮਾ ਨੇ ਦੱਸਿਆ ਵੀ ਸਾਰਿਆਂ 'ਚ ਪ੍ਰਭੂ ਵਿਦਿਆਮਾਨ ਰਹਿੰਦਾ, ਜੇ ਇਹਨਾਂ ਭਿਖਾਰੀਆਂ 'ਚ ਤਾਂ ਪਰਮੇਸ਼ਰ ਹੈ। ਇਸ ਕਰਕੇ ਅਸੀਂ ਭੁੱਖੇ ਸਨ, ਇਹਨਾਂ ਭੋਜਨ ਕਰਾ ਦਿੱਤਾ। ਤੇ ਦੁਬਾਰਾ ਪਤਨੀ ਗਈ, ਇਸ਼ਨਾਨ ਕਰਕੇ ਆਈ, ਬੜੀ ਪਵਿੱਤਰਤਾ ਨਾਲ ਫਿਰ ਭੋਜਨ ਬਣਾਇਆ। ਵਿੱਚ ਕਿਸੇ ਗੱਲ ਦੀ ਗਲਤੀ ਹੋਈ, ਕਿਉਂਕਿ ਬ੍ਰਾਹਮਣ ਤਾਂ ਅਜੇ ਆਏ ਨਹੀਂ ਸਨ। ਔਰ ਉਹਨੇ ਦੱਸਿਆ ਏਕਨਾਥ ਦੇ ਘਰ ਵਾਲੇ ਨੂੰ, ਅਜੇ ਬ੍ਰਾਹਮਣਾਂ ਨੇ ਦੇਰ ਨਾਲ ਆਉਣਾ ਹੈ ਤੇ ਭੋਜਨ ਬਣਿਆ ਤਾਂ ਅਸੀਂ ਭੋਜਨ ਕਰਾ ਦਿਓ। ਕਹਿੰਦੇ ਠੀਕ ਹੈ, ਕਰਾ ਦਿਓ, ਮੈਂ ਦੁਬਾਰਾ ਬਣਾ ਲਾਂਗੀ। ਆਪਣੇ ਭਜਨ 'ਚ ਬੈਠ ਗਏ, ਜਿਵੇਂ ਪ੍ਰਭੂ ਕਰੇ ਠੀਕ। ਔਰ ਬੇਨਤੀ ਕਰਦੇ, ਹੇ ਮਹਾਰਾਜ, ਭੋਜਨ ਤਿਆਰ ਹੈ। ਤੇ ਅਸੀਂ ਪਿਤਰਾਂ ਦੇ ਨਿਮਿਤ ਬ੍ਰਾਹਮਣਾਂ ਨੂੰ ਬੁਲਾਇਆ ਭੋਜਨ ਕਰਨ ਵਾਸਤੇ, ਔਰ ਪਤਾ ਚੱਲਿਆ ਉਹਨਾਂ ਨੇ ਮੀਟਿੰਗ ਕਰਕੇ ਪੰਦਾ ਮਤਾ ਪਾਸ ਕੀਤਾ ਵੀ ਕੋਈ ਵੀ ਬ੍ਰਾਹਮਣ ਪੁਰੋਹਿਤ ਇਹਨਾਂ ਦੇ ਘਰ ਭੋਜਨ ਕਰਨੇ ਨਹੀਂ ਜਾਏਗਾ। ਆਪ ਜਾਣੀ ਜਾਣੋ, ਜਿਵੇਂ ਆਪ ਕਰੋ ਸਾਨੂੰ ਠੀਕ ਹੈ। ਪ੍ਰਭੂ ਦੇ ਅੱਗੇ ਬੇਨਤੀ ਕਰਦੇ, ਜਿਵੇਂ ਆਪ ਮਹਾਰਾਜ ਕਰੋ ਉਸ ਤਰ੍ਹਾਂ ਠੀਕ। ਉਹ ਕਿਰਪਾ ਕਰਤੀ ਪ੍ਰਭੂ ਨੇ ਤੇ ਉਹਨਾਂ ਪੁਰੋਹਿਤਾਂ ਦੇ ਦਾਦੇ ਪੜਦਾਦੇ ਆ ਗਏ,
ਹੂੰ।
ਆ ਗਏ ਸਾਰੇ। ਆ ਕੇ ਫਿਰ ਉਹਨਾਂ ਮੰਤਰ ਉਚਾਰਨ ਸ਼ੁਰੂ ਕਰ ਦਿੱਤਾ, ਕਿਉਂਕਿ ਜਦੋਂ ਮੰਤਰ ਉਚਾਰਨ ਹੁੰਦੇ ਨੇ, ਜਦੋਂ ਭੋਜਨ ਕਰਨਾ ਹੁੰਦਾ, ਪਹਿਲੇ ਚਰਨ ਧੋਏ ਜਾਂਦੇ ਨੇ, ਹੱਥ ਧੋਏ ਜਾਂਦੇ ਨੇ, ਉਸ ਲਈ ਮੰਤਰ ਪੜ੍ਹੇ ਜਾਂਦੇ ਨੇ। ਜਦੋਂ ਪੰਗਤ 'ਚ ਬੈਠ ਜਾਂਦੇ ਭੋਜਨ ਕਰਨ ਵਾਸਤੇ ਤਾਂ ਵੀ ਮੰਤਰ ਪੜ੍ਹੇ ਜਾਂਦੇ ਨੇ। ਫਿਰ ਭੋਜਨ ਆਰੰਭ ਕਰਨ ਵਾਸਤੇ ਭੋਗ ਦੇ ਮੰਤਰ ਪੜ੍ਹੇ ਜਾਂਦੇ ਨੇ। ਇਸ ਤਰ੍ਹਾਂ ਨਾਲ ਉਹ ਸਾਰੇ ਹੱਥ ਪੈਰ ਧੋ ਕੇ ਜ਼ੋਰ ਉੱਚੇ ਉੱਚੇ ਮੰਤਰ ਪੜ੍ਹ ਰਹੇ ਨੇ। ਉਹ ਪਹਿਰੇਦਾਰਾਂ ਨੇ ਦੇਖਿਆ ਵੀ ਇੱਥੋਂ ਲੰਘਿਆ ਤਾਂ ਕੋਈ ਵੀ ਨਹੀਂ ਅੰਦਰ, ਜਾਣ ਹੀ ਨਹੀਂ ਦਿੱਤਾ ਸੀ ਕੋਈ, ਆਇਆ ਵੀ ਕੋਈ ਨਹੀਂ ਡਰਦਾ, ਕਿਉਂਕਿ ਮਤਾ ਪਾਸ ਹੋ ਗਿਆ ਸੀ, ਉਹਦੇ ਪਹਿਰਾ ਰੱਖਿਆ ਜਾਏ, ਜਿਹੜਾ ਕਿ ਪੰਡਤ ਚੱਲ ਜਾਏ ਉਹਦੀ ਕੁਟਾਈ ਕੀਤੀ ਜਾਏ। ਡਰਦਾ ਕੋਈ ਆਇਆ ਹੀ ਨਹੀਂ, ਉਸ 'ਚ ਕੋਈ ਲਾਲਚ ਬਸ ਚਲਾ ਹੀ ਨਾ ਜਾਵੇ।
ਉਹ ਪਹਿਰੇਦਾਰ ਅੰਦਰ ਦੇਖਦੇ ਨੇ, ਹੈਰਾਨ ਹੋ ਜਾਂਦੇ ਨੇ, ਉਹਨਾਂ ਦੇ ਦਾਦੇ ਪੜਦਾਦੇ ਚਾਚੇ ਤਾਏ ਬੈਠੇ ਨੇ ਜਿਹੜੇ ਕਈ ਸਾਲਾਂ ਪਹਿਲੇ ਮਰ ਚੁੱਕੇ ਨੇ। ਉਹ ਦੇਖ ਕੇ ਹੈਰਾਨ ਹੋ ਗਏ। ਉਹ ਕਹਿੰਦਾ ਦੇਖ ਤੇਰਾ ਦਾਦਾ ਬੈਠਾ, ਉਹ ਕਹਿੰਦਾ ਤੇਰਾ ਮਾਮਾ ਬੈਠਾ, ਤੇਰਾ ਚਾਚਾ ਬੈਠਾ। ਉਹ ਬੜੇ ਹੈਰਾਨ ਹੋ ਕੇ ਦੌੜੇ ਸਾਰੇ, ਸਭ ਪੰਡਤਾਂ ਨੂੰ ਦੱਸਿਆ ਵੀ ਉੱਤੇ ਬਜ਼ੁਰਗ ਬੈਠ ਗਏ ਸਾਰੇ ਆ ਕੇ ਔਰ ਮੰਤਰ ਪੜ੍ਹਦੇ ਪਏ ਨੇ। ਸਾਰੇ ਪੰਡਤ ਹੈਰਾਨ ਹੋ ਗਏ ਵੀ ਸਾਡੇ ਬਜ਼ੁਰਗ ਉੱਥੇ ਆ ਕੇ ਬੈਠ ਗਏ। ਆਏ ਤਾਂ ਦੇਖਿਆ ਸਾਰੇ ਭੋਜਨ ਕਰਦੇ ਪਏ ਨੇ, ਬਜ਼ੁਰਗ ਉਹਨਾਂ ਦੇ ਪਿੱਤਰ ਸਾਰੇ ਆ ਗਏ। ਬਹੁਤ ਹੈਰਾਨ ਹੋਏ, ਸਮਝ ਗਏ ਤਾਂ ਵੀ ਏਕਨਾਥ ਦੀ ਭਗਤੀ ਦਾ ਕਮਾਲ ਹੈ। ਉੱਥੇ ਲੇਟ ਗਏ ਸਾਰੇ, ਮਾਫੀਆਂ ਮੰਗਣ ਲੱਗੇ ਏਕਨਾਥ, ਇਹ ਮਹਾਰਾਜ ਸਾਨੂੰ ਕਿਰਪਾ ਕਰੋ, ਤੁਹਾਡੀ ਮਹਿਮਾ ਅਸੀਂ ਸਮਝੀ ਨਹੀਂ, ਜਾਣੀ ਨਹੀਂ। ਉਹ ਦੇਖ ਦੱਸਦਾ, ਕਹਿੰਦਾ ਇੱਦਾਂ ਜਦੋਂ ਪ੍ਰਯਾਗਰਾਜ ਯਾਤਰਾ ਗਏ ਸਨ, ਇਹਨਾਂ ਨੇ ਗਧੇ ਨੂੰ ਪਾਣੀ ਪਿਲਾਇਆ ਸੀ ਔਰ ਮੰਦਰ 'ਚ ਆਵਾਜ਼ ਆਈ ਸੀ ਰਾਮੇਸ਼ਵਰਮ ਤੋਂ ਬਈ ਏਕਨਾਥ ਦਾ ਜਲ ਸਵੀਕਾਰ ਕੀਤਾ ਗਿਆ। ਤੇ ਉਸ ਵੇਲੇ ਵੀ ਇਹ ਤੇ ਏਡੀ ਭਗਤੀ ਸਨ। ਅੱਜ ਤੁਸੀਂ ਸਾਕਸ਼ਾਤ ਦੇਖ ਲਿਆ ਭਗਤੀ ਇਹਨਾਂ ਦੀ। ਔਰ ਜਿਉਂ ਹੀ ਮੱਥਾ ਟੇਕ ਕੇ ਉੱਠੇ, ਦੇਖਿਆ ਅੰਦਰ ਕੋਈ ਵੀ, ਸਭ ਗਾਇਬ ਹੋ ਗਿਆ। ਭਗਵਾਨ ਨੇ ਐਸਾ ਦ੍ਰਿਸ਼ਟਾਂਤ ਦੇ ਦਿੱਤਾ। ਮਾਫੀਆਂ ਮੰਗ ਕੇ ਬੈਠਦੇ ਪਏ ਸਾਰੇ ਵੀ ਅਸੀਂ ਸਾਨੂੰ ਮਾਫ ਕਰਨਾ, ਸਾਡੀ ਬਹੁਤ ਬੜੀ ਗਲਤੀ ਹੋ ਗਈ। ਏਕਨਾਥ ਜੀ ਮਨ 'ਚ ਕੋਈ ਹੰਕਾਰ ਨਹੀਂ ਵੀ ਹੁਣ ਤੁਸੀਂ ਮਾਫੀਆਂ ਮੰਗਦੇ, ਪਹਿਲੇ ਮਤੇ ਪਾਸ ਕਰਦੇ ਹੋ, ਜਾਣਾ ਨਹੀਂ, ਪਹਿਰੇਦਾਰ ਰੱਖਦੇ ਕੋਈ ਅੰਦਰ ਨਾ ਜਾਵੇ। ਹੁਣ ਉਹੀ ਸਾਰੇ ਮਾਫੀਆਂ ਮੰਗ ਮੰਗ ਕੇ ਜਾ ਰਹੇ ਨੇ, ਬੈਠ ਰਹੇ ਨੇ ਵੀ ਸਾਡੇ ਤੇ ਕਿਰਪਾ ਕਰੋ, ਬਖਸ਼ਿਸ਼ ਕਰੋ, ਸਾਨੂੰ ਪ੍ਰਸ਼ਾਦ ਦਿਓ। ਹੁਣ ਪ੍ਰਸ਼ਾਦ ਬਣ ਗਿਆ ਉਹ, ਕਿਉਂਕਿ ਦੇਖ ਲਿਆ ਭਗਤੀ ਦਾ ਪ੍ਰਤਾਪ, ਤੇ ਹੁਣ ਆਪ ਮੰਗਦੇ ਪਏ ਨੇ। ਕਿਤੇ ਕਹਿੰਦੇ ਸੀ ਅਸੀਂ ਆਉਣਾ ਹੀ ਨਹੀਂ। ਐਸੀ ਅਵਸਥਾ ਹੁੰਦੀ ਭਗਤਾਂ ਦੀ। ਤੇ ਭਗਤਾਂ ਦੀ ਜੈ ਜੈਕਾਰ ਪ੍ਰਭੂ ਕਰਾ ਦਿੰਦੇ ਨੇ ਆਪ, ਤੇ ਰਸਤਾ ਦੱਸਦੇ ਨੇ ਸੰਤ। ਇਸ ਕਰਕੇ ਮਹਾਰਾਜ ਫਰਮਾਉਂਦੇ, ਸੰਤਨ ਮੋਕੋ ਹਰ ਮਾਰਗ ਪਾਇਆ। ਸੰਤਾਂ ਨੇ ਸਾਨੂੰ ਹਰੀ ਨੂੰ ਮਿਲਣ ਦਾ ਮਾਰਗ ਦੱਸਿਆ, ਇਸ ਮਾਰਗ ਤੇ ਚੱਲੋਗੇ ਪਹੁੰਚਣ ਵਾਸਤੇ ਤੇ ਪਹੁੰਚ ਜਾਓਗੇ। ਸਾਧ ਕਿਰਪਾਲ ਹਰ ਸੰਗ ਰਜਾਇਆ। ਸਾਧੂਆਂ ਨੇ ਕਿਰਪਾ ਕੀਤੀ ਤੇ ਹਰ ਸੰਗ ਦੇ ਵਿੱਚ ਗਿੱਝ ਗਏ ਅਸੀਂ, ਵੀ ਰੋਜ਼ ਮਿਲਣਾ ਚਾਹੁੰਦੇ ਹਾਂ, ਰੋਜ਼ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ। ਇਸ ਕਰਕੇ ਪੰਜਵੇਂ ਪਾਤਸ਼ਾਹ ਫਰਮਾਉਂਦੇ, ਮਾਝ ਮਹੱਲਾ ਪੰਜਵਾਂ, ਤੂੰ ਜਲ ਨਿਧ ਹਮ ਮੀਨ ਤੁਮਾਰੇ। ਇਹ ਮਹਾਰਾਜ ਤੁਸੀਂ ਤਾਂ ਸਮੁੰਦਰ ਸਾਗਰ ਹੋ, ਜਲ ਦੀ ਨਿਧੀ ਹੋ, ਖਜ਼ਾਨਾ ਹੋ, ਅਸੀਂ ਤੁਹਾਡੇ ਜਲ 'ਚ ਰਹਿਣ ਵਾਲੇ ਮੱਛਲੀਆਂ। ਤੇਰਾ ਨਾਮ ਬੂੰਦ ਹਮ ਚਾਤ੍ਰਿਕ ਤਿਖ ਹਾਰੇ। ਇਹ ਮਹਾਰਾਜ ਤੁਹਾਡਾ ਨਾਮ ਸ਼ਾਂਤੀ ਬੂੰਦ ਹੈ। ਆਕਾਸ਼ ਤੋਂ ਜਿਹੜੀ ਸ਼ਾਂਤੀ ਬੂੰਦ ਆਉਂਦੀ ਹੈ ਉਹ ਪਪੀਹੇ ਦੇ ਮੂੰਹ 'ਚ ਪੈਂਦੀ ਤੇ ਉਹਦੀ ਪਿਆਸ ਬੁਝ ਜਾਂਦੀ।
ਕਹਿੰਦੇ ਅਸੀਂ ਤੁਹਾਡੇ ਦਰ ਦੇ ਪਪੀਏ ਹਾਂ, ਤੁਸੀਂ ਸਵਾਂਤੀ ਬੂੰਦ ਹੋ। ਜੇ ਤੁਹਾਡੀ ਉਹ ਬੂੰਦ ਜਲ ਰੂਪ ਸਾਡੇ ਮੁਖ 'ਚ ਆਉਂਦਾ ਹੈ ਤੇ ਸਾਡੀ ਪਿਆਸ ਬੁਝ ਜਾਂਦੀ, ਅਸੀਂ ਤਿਖਾਰੇ ਹਾਂ, ਪਿਆਸੇ ਹਾਂ ਅਸੀਂ, ਤੇ ਤੁਸੀਂ ਸਵਾਂਤੀ ਬੂੰਦ ਹੋ। ਤੁਮਰੀ ਆਸ ਪਿਆਸਾ ਤੁਮਰੀ, ਤੁਮ ਹੀ ਸੰਗ ਮਨ ਲੀਨਾ ਜੀਉ। ਤੇ ਤੁਹਾਡੀ ਆਸ ਰੱਖਦਾ ਸਾਡਾ ਮਨ ਹਮੇਸ਼ਾ, ਤੇ ਤੁਹਾਡੇ ਦਰਸ਼ਨਾਂ ਦੀ ਪਿਆਸ ਰਹਿੰਦੀ ਹਮੇਸ਼ਾ। ਤੁਮ ਹੀ ਸੰਗ ਮਨ ਲੀਨਾ ਜੀਉ, ਤੁਹਾਡੇ ਨਾਲ ਹੀ ਸਾਡਾ ਮਨ ਲੀਨ ਹੋ ਗਿਆ, ਕਿਸੇ ਦੂਸਰੇ ਪਾਸੇ ਜਾਂਦਾ ਹੀ ਨਹੀਂ ਮਨ ਸਾਡਾ, ਹੁਣ ਸਿਰਫ ਤੁਹਾਡੇ ਚਰਨਾਂ 'ਚ ਰਹਿਣਾ ਚਾਹੁੰਦਾ। ਜਿਉ ਬਾਰਕ ਪੀ ਖੀਰ ਅਘਾਵੇ, ਜਿੱਦਾਂ ਬਾਲਕ ਨੂੰ ਦੁੱਧ ਮਿਲ ਜਾਂਦਾ ਹੈ, ਰੱਜ ਜਾਂਦਾ ਹੈ, ਆਨੰਦ ਹੋ ਜਾਂਦਾ ਉਹਨੂੰ। ਜਿਉ ਨਿਰਧਨ ਧਨ ਦੇਖ ਸੁਖ ਪਾਵੇ, ਨਿਰਧਨ ਬੜਾ ਗਰੀਬ ਹੈ ਤੇ ਜੇ ਉਹਨੂੰ ਧਨ ਮਿਲ ਜਾਏ ਤੇ ਬੜਾ ਖੁਸ਼ੀ ਮਹਿਸੂਸ ਕਰਦਾ ਹੈ, ਸੁੱਖ ਮਹਿਸੂਸ ਕਰਦਾ ਹੈ। ਕਹਿੰਦੇ ਇਸ ਤਰ੍ਹਾਂ ਹੀ ਤੁਹਾਡਾ ਦਰਸ਼ਨ ਸਾਨੂੰ ਨਿਰਧਨ ਨੂੰ ਧਨ ਹੈ। ਜਿਉ ਨਿਰਧਨ ਧਨ ਦੇਖ ਸੁਖ ਪਾਵੇ, ਤ੍ਰਿਖਾਵੰਤ ਜਲ ਪੀਵਤ ਠੰਡਾ, ਤਿਉ ਹਰ ਸੰਗ ਇਹ ਮਨ ਭੀਨਾ ਜੀਉ। ਜੇ ਬੜੇ ਪਿਆਸੇ ਨੂੰ ਠੰਡਾ ਜਲ ਮਿਲ ਜਾਏ, ਗਰਮੀ ਦਾ ਸਮਾਂ ਤੇ ਬੜੀ ਪਿਆਸ ਲੱਗੀ ਤੇ ਠੰਡਾ ਜਲ ਪੀਣ ਨੂੰ ਮਿਲ ਜਾਏ, ਤਿਉ ਹਰ ਸੰਗ ਇਹ ਮਨ ਭੀਨਾ ਜੀਉ। ਇਸੇ ਤਰ੍ਹਾਂ ਸਾਡਾ ਮਨ ਹਰੀ ਦੇ ਚਰਨਾਂ 'ਚ ਲੱਗ ਗਿਆ ਵੀ ਉਸ ਤਰ੍ਹਾਂ ਦੇ ਸਾਨੂੰ ਠੰਡਕ ਪ੍ਰਾਪਤ ਹੋਈ ਆਪ ਦੇ ਦਰਸ਼ਨ ਕਰਕੇ। ਜਿਉ ਅੰਧਿਆਰੇ ਦੀਪਕ ਪ੍ਰਗਾਸਾ, ਅੰਧੇਰਾ ਹੋਏ ਤਾਂ ਡਰ ਹੁੰਦਾ ਅੰਧੇਰੇ ਦਾ ਵੀ, ਲੇਕਿਨ ਜਦੋਂ ਦੀਪਕ ਜਲ ਜਾਏ ਤਾਂ ਡਰ ਦੂਰ ਹੋ ਜਾਂਦਾ, ਚਾਨਣ ਹੋ ਜਾਂਦਾ, ਗਿਆਨ ਦਾ ਚਾਨਣ ਹੋ ਗਿਆ ਹਿਰਦੇ 'ਚ। ਜੋ ਅੰਧਿਆਰੇ ਦੀਪਕ ਪ੍ਰਗਾਸਾ, ਭਰਤਾ ਚਿਤਵਤ ਪੂਰਨ ਔਸਾ। ਜਿੱਦਾਂ ਇਸਤਰੀ ਦਾ ਪਤੀ ਪਰਦੇਸ ਗਿਆ ਹੋਏ, ਉਡੀਕ ਹੁੰਦੀ ਉਸ ਨੂੰ ਕਦੋਂ ਮੇਰੇ ਪਤੀ ਆਉਣਗੇ, ਤੇ ਜੇ ਉਸਨੇ ਪਤੀ ਨੂੰ ਆਇਆ ਦੇਖਿਆ, ਮਨ ਪ੍ਰਸੰਨ ਹੋ ਗਿਆ ਇੱਕਦਮ ਉਹਦਾ। ਭਰਤਾ ਚਿਤਵਤ ਪੂਰਨ ਔਸਾ, ਸਾਰੀ ਆਸ਼ਾ ਇੱਛਾ ਪੂਰੀਆਂ ਹੋ ਗਈਆਂ ਕਿ ਪਤੀ ਦੇਵ ਘਰ ਆ ਗਏ। ਇਸ ਤਰ੍ਹਾਂ ਪਰਮੇਸ਼ਰ ਜਦੋਂ ਸਾਡੇ ਅੰਤःਕਰਨ 'ਚ ਆ ਜਾਂਦਾ ਹੈ ਤੇ ਸਾਰੀ ਆਸ਼ਾ ਪੂਰੀਆਂ ਹੋ ਜਾਂਦੀਆਂ ਨੇ। ਮਿਲ ਪ੍ਰੀਤਮ ਜਿਉ ਹੋਤ ਆਨੰਦਾ, ਤੇ ਹਰ ਰੰਗ ਮਨ ਰੰਗੀਨਾ ਜੀਉ। ਜਦ ਪ੍ਰੀਤਮ ਆਪਸ ਪ੍ਰੀਤਮ ਮਿਲਦੇ ਨੇ, ਦੋ ਪਿਆਰੇ ਆਪਸ ਮਿਲਦੇ ਨੇ, ਬੜਾ ਆਨੰਦ ਹੁੰਦਾ ਉਹਨਾਂ ਨੂੰ, ਕਿਉਂਕਿ ਬੜਾ ਪਿਆਰ ਹੈ ਉਹਨਾਂ ਦਾ। ਤੇ ਵਿਛੜੇ ਹੋਏ ਜਦੋਂ ਮਿਲੇ ਨੇ ਤੇ ਮਨ 'ਚ ਬੜਾ ਆਨੰਦ ਹੁੰਦਾ। ਕਹਿੰਦੇ ਇਸੇ ਤਰ੍ਹਾਂ ਹੀ ਤੇ ਉਹ ਹਰ ਰੰਗ ਮਨ ਰੰਗੀਨਾ ਜੀਉ। ਸਾਡਾ ਵੀ ਹਰੀ ਪਰਮੇਸ਼ਰ ਇਸ ਤਰ੍ਹਾਂ ਹੀ ਮਨ ਰੰਗ ਗਿਆ, ਜਿੱਦਾਂ ਦੋ ਪਿਆਰੇ ਆਪਸ ਮਿਲਦੇ ਨੇ ਤੇ ਆਨੰਦ ਮਹਿਸੂਸ ਕਰਦੇ ਨੇ, ਤੇ ਇਸ ਤਰ੍ਹਾਂ ਹੀ ਅਸੀਂ ਵੀ ਹਰੀ ਨਾਲ ਮਿਲ ਕੇ ਮਨ ਸਾਡੇ ਵੀ ਅੰਦੀਨ ਆਨੰਦ ਹੋ ਜਾਂਦਾ, ਮਨ ਰੰਗੀਨਾ ਜੀਉ। ਸਾਡਾ ਮਨ ਵੀ ਰੰਗਿਆ ਗਿਆ ਪਰਮੇਸ਼ਰ ਦੇ ਚਰਨਾਂ ਨਾਲ। ਸੰਤਨ ਮੋਕੋ ਹਰ ਮਾਰਗ ਪਾਇਆ। ਪਤਾ ਕਿੱਦਾਂ ਲੱਗਾ ਇਹ ਹੋਇਆ ਕਿਸ ਤਰ੍ਹਾਂ? ਕਹਿੰਦੇ ਸੰਤਾਂ ਨੇ ਦੱਸਿਆ ਸਾਨੂੰ। ਸੰਤਨ ਮੋਕੋ ਹਰ ਮਾਰਗ ਪਾਇਆ, ਹਰੀ ਨੂੰ ਮਿਲਣ ਦਾ ਰਸਤਾ ਸੰਤਾਂ ਨੇ ਸਾਨੂੰ ਦੱਸਿਆ।
ਸਾਧ ਕਿਰਪਾਲ ਹਰ ਸੰਗ ਗਿਝਾਇਆ, ਤੇ ਸਾਧੂ ਨੇ ਕਿਰਪਾ ਕਰਕੇ ਸਾਨੂੰ ਹਰੀ ਦੇ ਨਾਲ ਸੰਗ ਗਿਝਾ ਦਿੱਤਾ। ਅਸੀਂ ਹੁਣ ਉਹਨਾਂ ਨਾਲ ਹੀ ਰਹਿਣਾ ਚਾਹੁੰਦੇ ਹਾਂ। ਮਨ ਗਿੱਝ ਗਿਆ ਹੁਣ ਉਹਨਾਂ ਦੇ ਨਾਲ ਹੀ। ਹਰ ਹਮਰਾ ਹਮ ਹਰ ਕੇ ਦਾਸੇ, ਨਾਨਕ ਸ਼ਬਦ ਗੁਰ ਸੱਚ ਦੀਨਾ ਜੀਉ। ਕਹਿੰਦੇ ਹਰ ਹਮਾਰਾ ਹਮ ਹਰ ਕੇ ਦਾਸੇ, ਹਰੀ ਸਾਡਾ ਤੇ ਅਸੀਂ ਹਰੀ ਦੇ ਦਾਸ ਹਾਂ, ਉਹਦੇ ਚਰਨਾਂ ਦੇ ਅਸੀਂ ਸੇਵਕ ਹਾਂ। ਨਾਨਕ ਸ਼ਬਦ ਗੁਰੂ ਸੱਚ ਦੀਨਾ ਜੀਉ। ਹਰ ਪਰਮਾਨ ਕਹਿੰਦੇ ਸਾਨੂੰ ਇਹ ਸ਼ਬਦ ਸੱਚ ਦਾ ਸ਼ਬਦ ਗੁਰੂ ਨੇ ਦਿੱਤਾ, ਗੁਰੂ ਦੁਆਰਾ ਸਾਨੂੰ ਉਪਦੇਸ਼ ਮਿਲਿਆ ਹੈ, ਗਿਆਨ ਮਿਲਿਆ ਹੈ, ਜਿਸ ਨਾਲ ਅਸੀਂ ਪਰਮੇਸ਼ਰ ਦੇ ਚਰਨਾਂ 'ਚ ਲੱਗ ਗਏ। ਨਾਨਕ ਸ਼ਬਦ ਗੁਰੂ ਸੱਚ ਦੀਨਾ ਜੀਉ। ਇਸ ਤਰ੍ਹਾਂ ਕਹਿੰਦੇ ਪਰਮੇਸ਼ਰ ਚਰਨਾਂ 'ਚ ਲੱਗੇ ਤੇ ਸਾਰੀ ਇੱਛਾਵਾਂ ਕਾਮਨਾਵਾਂ ਪੂਰਨ ਹੋ ਗਈਆਂ ਜਦੋਂ ਪ੍ਰਭੂ ਦੇ ਦਰਸ਼ਨ ਪ੍ਰਾਪਤ ਹੋ ਗਏ। ਇਸ ਤਰ੍ਹਾਂ ਦੇ ਨਾਲ ਸੰਤ ਮਾਰਗ ਦੱਸਦੇ ਨੇ, ਜਿਹੜਾ ਮਾਰਗ ਤੇ ਚੱਲਦਾ ਹੈ ਫਿਰ ਉਹ ਪ੍ਰਭੂ ਨੂੰ ਪ੍ਰਾਪਤ ਕਰ ਲੈਂਦਾ।